ਅੰਮ੍ਰਿਤਸਰ ਪੰਜਾਬ ਰੋਡਵੇਜ਼ ਵਰਕਸ਼ਾਪ ਵਿੱਚ ਬੱਸ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਥਿਤੀ ਉਸ ਵੇਲੇ ਤਣਾਅਪੂਰਨ ਹੋ ਗਈ ਜਦੋਂ ਇੱਕ ਬੱਸ ਮੁਲਾਜ਼ਮ ਪੈਟਰੋਲ ਦੀ ਬੋਤਲ ਲੈ ਕੇ ਬੱਸ ਦੇ ਉੱਪਰ ਚੜ੍ਹ ਗਿਆ। ਮਾਮਲੇ ਨੇ ਤਤਕਾਲ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਚਿੰਤਾਵਾਂ ਵਧਾ ਦਿੱਤੀਆਂ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਤਜਿੰਦਰ ਸਿੰਘ ਨੇ ਦੱਸਿਆ ਕਿ ਅੱਜ ਟੈਂਡਰ ਖੋਲ੍ਹਣ ਦੀ ਤਾਰੀਖ ਦੇ ਰੋਸ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਸਵੇਰੇ ਸੂਬਾ ਆਗੂਆਂ ਨੂੰ ਘਰਾਂ ਚੋਂ ਹੀ ਨਜ਼ਰਬੰਦ ਜਾਂ ਅਰੈਸਟ ਕੀਤਾ ਗਿਆ, ਜਿਸ ਕਾਰਨ ਉਹਨਾਂ ਡੀਪੂ ਸਵੇਰ ਤੋਂ ਹੀ ਬੰਦ ਕਰਨੇ ਪਏ। ਉਸਨੇ ਕਿਹਾ ਕਿ ਉਹ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਨ ਪਰ ਪੁਲਿਸ ਵੱਲੋਂ ਉਹਨਾਂ ਦੇ ਵਰਕਰਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਤਣਾਅ ਵੱਧ ਗਿਆ। ਉਹਨਾਂ ਕਿਹਾ ਕਿ ਜੇਕਰ ਵਰਕਰ ਰਿਹਾ ਨਹੀਂ ਕੀਤੇ ਜਾਂਦੇ ਤਾਂ ਸੰਘਰਸ਼ ਹੋਰ ਤੇਜ਼ ਹੋ ਸਕਦਾ ਹੈ। ਦੂਜੇ ਮੁਲਾਜ਼ਮ ਗੁਰਵਿੰਦਰ ਸਿੰਘ, ਜੋ ਅੰਮ੍ਰਿਤਸਰ ਡੀਪੂ 1 ਦੇ ਚੇਅਰਮੈਨ ਹਨ, ਨੇ ਦੱਸਿਆ ਕਿ ਪੂਰੇ ਪੰਜਾਬ ਵਿੱਚ ਰੋਡਵੇਜ਼ ਬੱਸ ਮੁਲਾਜ਼ਮ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦੀ ਮੁੱਖ ਮੰਗ ਹੈ ਕਿ ਕਿਲੋਮੀਟਰ ਸਕੀਮ ਅਧੀਨ ਚੱਲ ਰਹੀਆਂ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ ਅਤੇ ਮਹਿਕਮੇ ਵਿੱਚ ਪੱਕੀਆਂ ਬੱਸਾਂ ਪਾਈਆਂ ਜਾਣ ਤੇ ਨਾਲ ਦੇ ਨਾਲ ਭਰਤੀ ਵੀ ਮਹਿਕਮੇ ਅੰਦਰੋਂ ਹੀ ਕੀਤੀ ਜਾਵੇ। ਦੂਜੇ ਪਾਸੇ ਐਸਪੀ ਵਿਸ਼ਾਲਜੀਤ ਸਿੰਘ ਨੇ ਕਿਹਾ ਕਿ ਪ੍ਰਦਰਸ਼ਨ ਨੂੰ ਦੇਖਦਿਆਂ ਹੋਇਆਂ ਇਲਾਕੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਸੀ ਤਾਂ ਜੋ ਲਾਅ ਐਂਡ ਆਰਡਰ ਬਰਕਰਾਰ ਰਹੇ।
ਇਹ ਅੱਜ ਇਹਨਾਂ ਨੇ ਟੈਂਡਰ ਖੋਲ੍ਹਣ ਦੀ 28 ਤਰੀਕ ਦਿੱਤੀ ਸੀ, ਜੋ ਕਿ ਪਹਿਲਾਂ ਹੀ ਕਾਲ ਦਿੱਤੀ ਸੀ ਵੀ 12 ਵਜੇ ਤੋਂ ਮਤਲਬ ਜਿਹੜੇ ਸਾਰੇ ਡਿਪੂ ਬੰਦ ਕਰਾਂਗੇ, ਜੋ ਕਿ ਅੱਗੇ ਵੀ 3-4 ਵਾਰੀ ਇਹ ਮਤਲਬ ਟੈਂਡਰ ਖੋਲ੍ਹ ਕੇ ਤੇ ਰੱਦ ਕਰ ਚੁੱਕੇ ਆ। ਪਰ ਪ੍ਰਸ਼ਾਸਨ ਨੇ ਉਹਦੇ ਉਲਟ ਅੱਜ ਤੜਕੇ ਤੋਂ ਹੀ ਸਾਡੇ ਜਿਹੜੇ ਸੂਬਾ ਆਗੂ ਸੀ ਸਾਰੇ ਅਰੈਸਟ ਕਰ ਲਏ ਗਏ। ਉਹਨਾਂ ਨੂੰ ਅਰੈਸਟ ਕਰਕੇ ਤੇ ਜੋ ਜੋ ਉਹਨਾਂ ਦੇ ਲਾਗੇ ਥਾਣੇ ਬੰਦੇ ਉੱਥੇ ਉਹਨਾਂ ਨੂੰ ਨਜ਼ਰਬੰਦ ਕਰਤਾ, ਜਿਹਦੇ ਰੋਸ ਵਜੋਂ ਸਵੇਰ ਤੋਂ ਹੀ ਸਾਰੇ ਡਿਪੂ ਬੰਦ ਹੋ ਗਏ। ਤੇ ਇਸ ਕਰਕੇ ਚਲੋ ਅਸੀਂ ਤੇ ਸ਼ਾਂਤਮਈ ਅੰਦਰ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ। ਇਹਨਾਂ ਪ੍ਰਸ਼ਾਸਨ ਆ ਕੇ ਧੱਕਾ ਕਰਨ ਪਿਆ। ਧੱਕਾ ਕਰਨ ਦੇ ਕਰਕੇ ਸਾਡੇ ਫਿਰ ਪ੍ਰਧਾਨ ਜੀ ਬੋਤਲਾਂ ਲੈ ਕੇ ਉੱਪਰ ਚੜ੍ਹ ਗਏ, ਜੋ ਕਿ ਸਾਡੇ ਬੱਸ ਸਟੈਂਡ ਤੋਂ ਵੀ ਇਹਨਾਂ ਨੇ 5-6 ਜਿਹੜੇ ਅੱਜ ਵਰਕਰ ਆ ਉਹਨਾਂ ਨੂੰ ਅਰੈਸਟ ਕਰਕੇ ਲੈ ਗਏ ਆ। ਜੋ ਕਿ ਸਾਡਾ ਤਕਰੀਬਨ ਹਰ ਵਾਰੀ ਇਹ ਸਾਨੂੰ ਮਤਲਬ ਟਾਈਮ ਦਿੰਦੇ ਆ, ਮੀਟਿੰਗਾਂ ਕਰਕੇ ਲਾਰਾ ਲੱਪਾ ਲਾ ਕੇ ਟਪਾਈ ਜਾਂਦੇ ਆ, ਜੋ ਕਿ ਸਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਜਿਹੜੇ ਬੰਦੇ ਇਹਨਾਂ ਨੇ ਸਾਡੇ ਅਰੈਸਟ ਕੀਤੇ ਆ, ਅਗਰ ਉਹਨਾਂ ਨੂੰ ਇਹ ਨਹੀਂ ਛੱਡਦੇ, ਜਿਹੜੇ ਸਵੇਰਾ ਸੂਬਾ ਆਗੂ ਦੇ ਤੇ ਬੱਸ ਸਟੈਂਡ ਤੋਂ ਵੀ, ਤੇ ਸੰਘਰਸ਼ ਹੋਰ ਤਿੱਖਾ ਹੋਊਗਾ, ਹੋ ਸਕਦਾ ਰੋਡ ਵੀ ਜਾਮ ਕਰੀਏ।
ਇਹਨਾਂ ਦੀਆਂ ਜਿਹੜੀਆਂ ਕੁਝ ਟੈਂਡਰ ਨੂੰ ਲੈ ਕੇ ਆਪਣਾ ਜਿਹੜਾ ਰੋਸ ਮੁਜ਼ਾਹਰਾ ਚੱਲ ਰਿਹਾ ਸੀਗਾ ਇੱਥੇ, ਜਿਸ ਦੇ ਵਿੱਚ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਾਡੇ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਇਹ ਜਿਹੜਾ ਪੁਲਿਸ ਪ੍ਰਬੰਧ ਜਿਹੜਾ ਕੀਤਾ ਗਿਆ ਸੀਗਾ ਤੇ ਲਾਅ ਐਂਡ ਆਰਡਰ ਜਿਹੜਾ 100% ਜਿਹੜਾ ਵਾ ਉਹ ਮੇਨਟੇਨ ਕੀਤਾ ਜਾਵੇਗਾ। ਨਹੀਂ, ਫਿਲਹਾਲ ਤੇ ਕੋਈ ਨਹੀਂ ਜੀ, ਅਜੇ ਜੋ ਆਊਟਕਮ ਨਿਕਲੇਗਾ, ਅਜੇ ਇਹਨਾਂ ਨਾਲ ਨੈਗੋਸ਼ੀਏਸ਼ਨ ਜਿਹੜੀਆਂ ਉੱਪਰਲੇ ਲੈਵਲ ਤੇ ਆਪਣੀਆਂ ਇਹਨਾਂ ਦੀਆਂ ਮੀਟਿੰਗ ਚੱਲ ਰਹੀਆਂ ਨੇ, ਉਹਦੇ ਬਾਰੇ ਜਿਹੜਾ ਸਿਵਲ ਪ੍ਰਸ਼ਾਸਨ ਤੁਹਾਨੂੰ ਬੈਟਰ ਦੱਸ ਸਕਦਾ। ਸਾਡਾ ਲਾਅ ਐਂਡ ਆਰਡਰ ਦਾ ਵਿਸ਼ਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੀ ਜਿਹੜੀ ਪੁਲਿਸ ਫੋਰਸ ਜਿਹੜੀ ਆ ਤਾਇਨਾਤ ਆ ਵੀ ਲਾਅ ਐਂਡ ਆਰਡਰ ਜਿਹੜਾ ਵਾ ਕਿਸੇ ਵੀ ਕੀਮਤ ਤੇ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ।